ਹੋਰ ਵੀ ਕਿਸਾਨ ਵੀਰੋ, ਕੀ ਹਾਲ ਨੇ? ਚੜ੍ਹਦੀ ਕਲਾ 'ਚ ਹੋਵੋਗੇ ਵਾਹਿਗੁਰੂ ਦੀ ਕਿਰਪਾ ਨਾਲ। ਅੱਜ ਆਪਾਂ ਨੇ ਲਾਈ ਆ ਭਾਈ ਬਾੜੀ। ਬਾੜੀ ਵੀ ਲਾਈ ਆ, ਤੁਹਾਨੂੰ ਪਤਾ ਤੇ ਕਰੇਲੇ ਤਾਂ ਪਹਿਲਾਂ ਹਰੇ ਹੋ ਗਏ ਸੀ, ਠੀਕ ਹੈ ਜੀ। ਤੇ ਬਾੜੀ ਬਾਗ ਦੇ ਵਿੱਚ ਲਾਈ ਆ। ਪਹਿਲਾਂ ਆਪਾਂ ਬਾਗ ਲਾਇਆ ਹੋਇਆ ਸੀ ਇੱਥੇ। ਆਹ ਦੇ ਬੂਟੇ ਸਾਰੇ, ਆਹ ਬੂਟੇ ਨੇ, ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਫਲਾਂ ਵਾਲੇ ਬੂਟੇ ਨੇ, ਅੰਬ, ਬੇਰੀ, ਚੀਕੂ, ਆੜੂ, ਨਾਸਪਾਤੀ, ਅਮਰੂਦ। ਅੱਜ ਅਸੀਂ ਰਮਾ ਰਹੇ ਹਾਂਗੇ ਵਾਹਿਗੁਰੂ ਦੀ ਕਿਰਪਾ ਨਾਲ। ਮੈਂ ਮੇਰਾ ਮਕਸਦ ਵੀਡੀਓ ਬਣਾਉਣ ਦਾ ਇਹੀ ਆ ਵੀ ਆਉਣ ਵਾਲਾ ਸਮਾਂ ਭਿਆਨਕ ਆ, ਵੀ ਆਪੋ ਆਪਦੇ ਹੰਭਲਾ ਮਾਰਨ ਦੀ ਲੋੜ ਆ। ਥੋੜ੍ਹਾ ਥੋੜ੍ਹਾ ਹੱਥ ਲੈ ਲਿਆ ਕਰੋ ਵੀਰ ਬਣ ਕੇ ਸਾਰੇ ਵੀ, ਐਂ ਇੰਨਾ ਕੀ ਕੰਮ ਆ, ਵਾਹ ਕੇ ਸਮਾਰ ਕੇ ਬਾੜੀ ਨੂੰ ਪਾਣੀ ਲਾ ਕੇ ਆਪਦੇ ਘਰ ਦੀ ਸਬਜ਼ੀ ਖਾਓ। ਇਹਦੇ ਉੱਤੇ ਲਾ ਤੇ ਚੱਪਣ ਕੱਦੂ, ਕੱਦੂ, ਭਿੰਡੀਆਂ, ਤੋਰੀਆਂ, ਸਾਰੇ ਜਿੰਨੇ ਗਰਮੀ ਵਾਲੀ ਸਬਜ਼ੀ ਆ ਸਾਰੀ ਲਾਤੀ ਭਾਈ। ਸਾਰਿਆਂ ਨੂੰ ਬੇਨਤੀ ਹੈ ਵੀ ਇੰਨਾ ਕੁ ਆਪਾਂ ਆਪਾਂ ਸਾਰੀ ਕਰਿਆ ਕਰੀਏ, ਠੀਕ ਹੈ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।